ਜੈ ਭੀਮ, ਜੈ
ਡਾਕਟਰ ਭੀਮ ਰਾਓ AMBADKar ਸਾਹਿਬ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਗਲੀ ਗਲੀ ਸੇ ਆਈ ਆਵਾਜ਼, ਜੈ ਵਾਲਮੀਕੀ ਜੈ ਰਵਿਦਾਸ। ਗਲੀ ਗਲੀ ਸੇ ਆਈ ਆਵਾਜ਼, ਜੈ ਵਾਲਮੀਕੀ ਜੈ ਰਵਿਦਾਸ। ਗਲੀ ਗਲੀ ਸੇ ਆਈ ਆਵਾਜ਼, ਜੈ ਵਾਲਮੀਕੀ ਜੈ ਰਵਿਦਾਸ। ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਸਾਹਿਬ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। ਡਾਕਟਰ ਭੀਮ ਰਾਓ AMBADKar ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। ਤੁਰ ਕੇ ਚਲੀਏ ਜੀ, ਆ ਚਾਰ ਕਿਨਾਰੇ
ਅੱਗੇ ਖੜ ਕੇ ਜਾ ਕੇ ਨਾਲੇ ਇੱਕ ਫੋਟੋ ਹੋ ਜੂਗੀ ਜੀ ਗਰੁੱਪ ਦੀ ਕਢਾ ਕੇ।
ਇਹ ਜੀ ਕਾਂਸੀ ਟੀਵੀ ਤੇ ਚੱਲ ਰਿਹਾ ਸਿੱਧਾ ਪ੍ਰਸਾਰਣ, ਕਾਂਸੀ ਟੀਵੀ ਤੇ।
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦੇਾਂਗੇ ਠੋਕ ਕੇ। ਸਾਡੀ ਸੰਗਰੂਰ ਦੀ ਧਰਤੀ ਤੇ ਹੁਸ਼ਿਆਰਪੁਰ ਸਾਈਡ ਤੋਂ ਇੱਕ ਯਾਤਰਾ ਚੱਲੀ ਹੈ, ਜਿਹੜੀ ਕਿ ਛੱਬੀ ਫਰਵਰੀ ਨੂੰ ਚੱਲੀ ਸੀ। ਸਾਡੇ ਰਿਟਾਇਰਡ ਚੀਫ ਇੰਜੀਨੀਅਰ ਪਰਮ ਸਤਿਕਾਰਯੋਗ ਸ੍ਰੀ ਫਕੀਰ ਚੰਦ ਜੀ ਜੱਸਲ ਸਾਡੇ ਦਰਮਿਆਨ ਪਹੁੰਚੇ ਅੱਜ ਦੀ ਯਾਤਰਾ ਲੈ ਕੇ, ਅਣਖ ਜਗਾਓ ਆਜ਼ਾਦੀ ਪਾਓ। ਇਹ ਜੋ ਯਾਤਰਾ ਦਾ ਨਾਮ ਹੈ, ਸਾਡਾ ਜਿਹੜਾ ਬਹੁਜਨ ਸਮਾਜ ਹੈ, ਬਹੁਜਨ ਸਮਾਜ ਦੇ ਵਿੱਚ ਇੱਕ ਮੁੱਟਾ ਲਿਆਉਣ ਲਈ, ਸਮਾਜ ਨੂੰ ਜਗਾਉਣ ਲਈ, ਸਮਾਜ ਦੀਆਂ ਮੰਗਾਂ ਮਨਵਾਉਣ ਲਈ ਅੱਜ ਸਤਵੰਜਾ ਦਿਨ ਹੋ ਗਏ, ਸਤਵੰਜਵੇਂ ਦਿਨ ਸੰਗਰੂਰ ਦੇ ਵਿੱਚ ਇਹ ਯਾਤਰਾ ਪਹੁੰਚੀ ਹੈ। ਕੱਲ੍ਹ ਇਹ ਯਾਤਰਾ ਧੂਰੀ ਦੇ ਵਿੱਚ ਪਹੁੰਚੀ ਸੀ। ਧੂਰੀ ਦੇ ਸਮੂਹ ਵਾਲਮੀਕੀ ਸਮਾਜ ਤੇ ਰਮਦਾਸੀਆ ਸਮਾਜ ਤੋਂ ਇਲਾਵਾ ਹੋਰ ਐਸੀ ਲੋਕਾਂ ਨੇ ਇਸ ਯਾਤਰਾ ਦੇ ਵਿੱਚ ਭਾਗ ਲਿੱਤਾ।
ਹਾਂਜੀ ਹਾਂਜੀ
ਤੇ ਅੱਜ ਵੀ ਸਾਡੇ ਸੰਗਰੂਰ ਦੇ ਪ੍ਰਧਾਨ ਜੀ, ਸਾਰਿਆਂ ਦਾ ਨਾਮ ਮੈਂ ਲੈ ਨਹੀਂ ਸਕੂੰਗਾ, ਇਸ ਕਰਕੇ ਸਮੂਹ ਦੇ ਰੂਪ ਦੇ ਵਿੱਚ ਮੈਂ ਬੋਲੂੰਗਾ। ਜਿੰਨੇ ਵੀ ਸਾਡੇ ਸਾਥੀ ਪਹੁੰਚੇ ਹੈ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਅੱਜ ਦੀ ਯਾਤਰਾ ਨੂੰ ਸਫਲ ਬਣਾਉਣ ਲਈ ਤੇ ਸਵਾਗਤ ਕਮੇਟੀ ਬਣ ਕੇ ਪਹੁੰਚੇ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਫਕੀਰ ਚੰਦ ਜੱਸਲ ਜੀ ਵੱਲੋਂ। ਤੇ ਬੇਨਤੀ ਕਰਾਂਗਾ ਪੰਜ ਮਿੰਟ ਦੇ ਵਿਚਾਰ ਆਪਾਂ ਉਰੇ ਵੀ ਮਾਨਯੋਗ ਸ੍ਰੀ ਫਕੀਰ ਚੰਦ ਜੱਸਲ ਜੀ ਵੱਲੋਂ ਸੁਣਾਂਗੇ। ਜੈ ਭੀਮ, ਜੈ ਭਾਰਤ।
ਜੈ ਭੀਮ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅੱਜ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਜਿਹੜੀ ਸੰਗਰੂਰ ਦੀ ਧਰਤੀ ਤੇ ਬਾਬੂ ਮੰਗੂ ਰਾਮ ਮੁੱਗੋਵਾਲੀਆ ਜੀ ਦੇ ਪਿੰਡ ਤੋਂ ਛੱਬੀ ਦੋ ਦੋ ਹਜ਼ਾਰ ਤੇਈ ਤੋਂ ਚੱਲ ਕੇ ਸਤਵੰਜਵੇਂ ਦਿਨ ਸੰਗਰੂਰ ਦੀ ਧਰਤੀ ਤੇ ਪਹੁੰਚੀ ਹੈ। ਮੈਂ ਆਪਣੇ ਸਾਰੇ ਹੀ ਬੱਚਿਆਂ ਦਾ, ਭਰਾਵਾਂ ਦਾ, ਜਿਨ੍ਹਾਂ ਵੱਲੋਂ ਸੰਗਰੂਰ ਦੀ ਧਰਤੀ ਤੇ ਇਸ ਯਾਤਰਾ ਨੂੰ ਪਹੁੰਚਣ ਤੇ ਜੀ ਆਇਆਂ ਕਿਹਾ ਗਿਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਤੇ ਇਹ ਯਾਤਰਾ ਜਿਹੜੀ ਹੈ ਇਹ ਸਮਾਜ ਦੇ ਦੁੱਖਾਂ ਨੂੰ ਪੱਕੇ ਤੌਰ ਤੇ ਹੱਲ ਕਰਨ ਲਈ ਨਿਕਲੀ ਹੈ, ਕਿਉਂਕਿ ਬਾਬਾ ਸਾਹਿਬ ਨੇ ਜੋ ਸਾਨੂੰ ਹੱਕ ਅਧਿਕਾਰ ਲੈ ਕੇ ਦਿੱਤੇ ਸੀ, ਸਾਡੇ ਹੀ ਉਹਨਾਂ ਪੋਲੀਟੀਕਲ ਲੀਡਰਾਂ ਨੇ ਆਪਣੀਆਂ ਆਪਣੀਆਂ ਪਾਰਟੀਆਂ ਦੇ ਸੀਰੀ ਬਣ ਕੇ ਸਾਡੇ ਸਮਾਜ ਦੇ ਬੱਚਿਆਂ ਨੂੰ ਅੱਜ ਉਸ ਗੁਲਾਮੀ ਦੀ ਕਗਾਰ ਤੇ ਮੁੜ ਕੇ ਖੜਾ ਕਰ ਦਿੱਤਾ ਹੈ ਜਿੱਥੋਂ ਬਾਬਾ ਸਾਹਿਬ ਨੇ ਸਾਨੂੰ ਛੁਡਵਾਇਆ ਸੀ। ਅੱਜ ਬੱਚਿਆਂ ਦੀ ਐਜੂਕੇਸ਼ਨ ਖੋਹੀ ਜਾ ਰਹੀ ਹੈ, ਸਿਹਤ ਸਹੂਲਤਾਂ ਬੰਦ ਕੀਤੀਆਂ ਜਾ ਰਹੀਆਂ, ਜੋ ਸਾਡੇ ਅਧਿਕਾਰ ਨੌਕਰੀਆਂ ਦੇ ਸੀ ਉਹਨੂੰ ਪ੍ਰਾਈਵੇਟ ਕਰਕੇ ਅਦਾਰਿਆਂ ਨੂੰ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ। ਸੋ ਜਿਹੜਾ ਪਝੱਤਰ ਸਾਲਾਂ ਦੇ ਬਾਅਦ ਅੱਜ ਇਹ ਯਾਤਰਾ ਸਾਨੂੰ ਇਸ ਕਰਕੇ ਕੱਢਣੀ ਪਈ ਹੈ ਕਿ ਸਾਡੇ ਹੀ ਸਮਾਜ ਦੇ ਗਦਾਰ ਲੋਕਾਂ ਨੇ ਆਪਣੀਆਂ ਪਾਰਟੀਆਂ ਦੇ ਨਾਲ ਰਲ ਕੇ ਉਹਨਾਂ ਦੇ ਸੀਰੀ ਬਣ ਕੇ ਵਿਧਾਨ ਸਭਾ 'ਚ ਬੈਠ ਕੇ, ਪਾਰਲੀਮੈਂਟ ਦੇ ਵਿੱਚ ਬੈਠ ਕੇ, ਰਾਜ ਸਭਾ 'ਚ ਬੈਠ ਕੇ। ਅਤੇ ਮੈਂ ਇਹ ਵੀ ਕਹੂੰਗਾ ਕਿ ਜਿਹੜੇ ਕਰਮਚਾਰੀ ਅਧਿਕਾਰੀ ਜਿਹੜੇ ਹੁਕਮਰਾਨ ਬਣੇ, ਉਹਨਾਂ ਨੇ ਵੀ ਆਪਣੇ ਸਮਾਜ ਨੂੰ ਭੁਲਾ ਦਿੱਤਾ। ਅੱਜ ਸਾਡਾ ਸਮਾਜ ਮੁੜ ਕੇ ਸੋਚਣ ਤੇ ਆ ਗਿਆ, ਮਜਬੂਰ ਹੋ ਗਿਆ ਕਿ ਪਝੱਤਰ ਸਾਲਾਂ ਬਾਅਦ ਤਾਂ ਅਸੀਂ ਇਸ ਦੇਸ਼ ਦੇ ਮਾਲਕ ਬਣ ਜਾਣਾ ਸੀ, ਪਰ ਸਾਡੇ ਹੀ ਲੀਡਰਾਂ ਨੇ ਸਾਨੂੰ ਭਿਖਾਰੀ ਦੀ ਨੌਬਤ ਤੱਕ ਪਹੁੰਚਾ ਦਿੱਤਾ। ਸੋ ਇਹ ਯਾਤਰਾ ਇਸ ਕਰਕੇ ਨਿਕਲੀ ਹੈ ਕਿ ਜਿਹੜੇ ਬਾਬਾ ਸਾਹਿਬ ਨੇ ਉਨਤਾਲੀ ਪੰਜਾਬ ਦੀਆਂ ਜਾਤਾਂ ਨੂੰ ਇਕੱਠੀਆਂ ਕਰਕੇ ਇੱਕ ਮਾਲਾ 'ਚ ਪਰੋ ਕੇ ਸਾਨੂੰ ਨਾਮ ਦਿੱਤਾ ਸੀ ਕਿ ਤੁਸੀਂ ਅਨੁਸੂਚਿਤ ਜਾਤੀ ਵਰਗ ਹੋ ਜਾਂ ਤੁਸੀਂ ਸ਼ਡਿਊਲਡ ਕਾਸਟ ਹੋ, ਪਰ ਪੋਲੀਟੀਕਲ ਲੀਡਰਾਂ ਨੇ ਸਾਨੂੰ ਆਪਣੇ ਫਾਇਦੇ ਲੈਣ ਲਈ ਵੱਖ-ਵੱਖ ਜਾਤਾਂ ਦੇ ਵਿੱਚ ਵੰਡ ਕੇ ਸਾਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਕਿ ਅਸੀਂ ਆਪਣੇ ਇੱਕ ਦੂਜੇ ਭਰਾਵਾਂ ਤੋਂ ਵੱਡਾ ਛੋਟਾ ਕਹਿਣ ਲੱਗ ਪਏ। ਅੱਜ ਇਹ ਯਾਤਰਾ ਆਪਣੇ ਸਮਾਜ ਦੇ ਲੋਕਾਂ ਨੂੰ ਇਹ ਦੱਸਣ ਲਈ ਨਿਕਲੀ ਹੈ ਕਿ ਆਪਣੇ ਮਿੱਤਰ ਔਰ ਦੁਸ਼ਮਣ ਨੂੰ ਪਹਿਚਾਣੀਏ। ਜੇਕਰ ਪਝੱਤਰ ਸਾਲਾਂ ਬਾਅਦ ਵੀ ਬਾਬਾ ਸਾਹਿਬ ਨੇ ਸਾਨੂੰ ਉਦੋਂ ਕਲਿਆਣ ਹੱਕ ਲੈ ਕੇ ਦੇ ਦਿੱਤੇ, ਤਾਂ ਫਿਰ ਸਾਡੇ ਜਿਹੜੇ ਹੁਕਮਰਾਨ ਬਣੇ ਲੋਕ, ਉਹਨਾਂ ਨੂੰ ਕਿਹੜੀ ਬਿਮਾਰੀ ਪੈ ਗਈ ਕਿ ਅੱਜ ਸਾਡੇ ਬੱਚਿਆਂ ਨੂੰ ਮੁੜ ਕੇ ਗੁਲਾਮੀ ਦੇਖਣੀ ਪੈ ਗਈ। ਬਾਬਾ ਸਾਹਿਬ ਦਾ ਜੋ ਸੁਪਨਾ ਸੀ ਉਹ ਅਧੂਰਾ ਪਿਆ ਹੈ। ਬਾਬਾ ਸਾਹਿਬ ਨੇ ਕਿਹਾ ਸੀ ਮੇਰਾ ਕਾਫਲਾ ਪਿੱਛੇ ਨੂੰ ਮੁੜਨ ਨਾ ਦਿਓ, ਪਰ ਜੋ ਕਾਫਲਾ ਜਿਹੜਾ ਪਿੱਛੇ ਨੂੰ ਤਾਂ ਕੀ ਖਤਮ ਹੋਣ ਦੇ ਕਗਾਰ ਤੇ ਪਹੁੰਚ ਗਿਆ। ਸੋ ਬਾਬਾ ਸਾਹਿਬ ਦਾ ਜੋ ਹੁਣ ਤੱਕ ਖਾਧਾ ਖਾ ਰਹੇ ਆ, ਜਿਹੜਾ ਕਿ ਸਮਾਜ ਦਾ ਹੱਕ ਬਣਦਾ, ਇਹ ਯਾਤਰਾ ਕੱਢ ਕੇ ਕਿਸੇ ਤੇ ਕੋਈ ਅਹਿਸਾਨ ਨਹੀਂ ਕਰ ਰਹੇ, ਇੱਕ ਫਰਜ਼ ਨਿਭਾ ਰਹੇ ਆ ਜਿਹੜਾ ਬਾਬਾ ਸਾਹਿਬ ਨੇ ਅਠਾਰਾਂ ਤਿੰਨ ਉੱਨੀ ਸੌ ਛਪੰਜਾ ਨੂੰ ਪੜ੍ਹੇ ਲਿਖੇ ਲੋਕਾਂ ਨੂੰ ਉਲਾਂਭਾ ਦਿੱਤਾ ਸੀ ਕਿ ਮੇਰੇ ਪੜ੍ਹੇ ਲਿਖੇ ਸਮਾਜ ਦੇ ਲੋਕਾਂ ਨੇ ਮੇਰੇ ਸਮਾਜ ਦੇ ਨਾਲ ਧੋਖਾ ਕੀਤਾ। ਅੱਜ ਉਹ ਗੱਲ ਬਿਲਕੁਲ ਸਿੱਧ ਹੋ ਗਈ ਹੈ ਕਿ ਅਸੀਂ ਸਾਰੀਆਂ ਕੁਰਸੀਆਂ ਪ੍ਰਾਪਤ ਕਰਕੇ ਵੀ ਅੱਜ ਮੁੜ ਕੇ ਗੁਲਾਮੀ ਦੀ ਕਗਾਰ ਤੇ ਕਿੱਦਾਂ ਪਹੁੰਚ ਗਏ। ਇੱਥੋਂ ਸਾਫ਼ ਪਤਾ ਲੱਗਦਾ ਕਿ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਸੀ, ਉਹਨੂੰ ਕਿਸੇ ਨੇ ਅਪਣਾਇਆ ਨਹੀਂ, ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਕੋਈ ਚੱਲਿਆ ਨਹੀਂ। ਨਹੀਂ ਤਾਂ ਬਾਬਾ ਸਾਹਿਬ ਨੇ ਇਕੱਲਿਆਂ ਨੇ ਜਦੋਂ ਮਹਾਤਮਾ ਗਾਂਧੀ ਨੂੰ ਕਿਹਾ ਸੀ ਕਿ ਮੈਨੂੰ ਮੇਰੇ ਦੇਸ਼ ਦਾ ਬਣਦਾ ਹਿੱਸਾ ਦੇ ਦਿਓ ਤੇ ਮੈਂ ਬਾਕੀ ਦਾ ਜਿਹੜਾ ਦੇਸ਼ ਹੈ ਤੁਹਾਡਾ ਪਚੱਤਰ ਪਰਸੈਂਟ ਬਚੂਗਾ, ਮੈਂ ਉਹ ਦਸ ਸਾਲਾਂ ਦੇ ਵਿੱਚ ਮੇਰੀ ਕੌਮ ਜਿਹੜੀ ਖਰੀਦ ਸਕਦੀ ਹੈ। ਪਰ ਅੱਜ ਦਸ ਸਾਲਾਂ ਦੀ ਬਜਾਏ ਪਚੱਤਰ ਸਾਲਾਂ ਬਾਅਦ ਅਸੀਂ ਗੁਲਾਮ ਹੋ ਗਏ। ਸੋ ਅੱਜ ਮੈਂ ਆਪਣੇ ਬੱਚਿਆਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਇਹ ਵਿਚਾਰ ਸਾਂਝੇ ਕਰਨ ਲਈ ਨਿਕਲੇ ਹਾਂ ਕਿ ਆਓ ਅੱਜ ਆਪਾਂ ਸੋਚੀਏ ਕਿ ਰਾਜ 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 ਕਰਦਿਆਂ ਕਰਦਿਆਂ ਏਦਾਂ ਰਾਜ ਨਹੀਂ ਮਿਲਣਾ। ਰਾਜ ਸਾਡੇ ਹੱਥਾਂ ਦੇ ਵਿੱਚ ਹੈ, ਪਰ ਜਿਹੜੇ ਰਾਜ ਦੇ ਵਿੱਚ ਬੈਠੇ ਆ ਉਹ ਆਪਣੀਆਂ ਪਾਰਟੀਆਂ ਦੇ ਸੀਰੀ ਬਣ ਕੇ ਬੈਠੇ ਆ, ਉਹ ਉਹਨਾਂ ਦੇ ਤੋਤੇ ਬਣ ਕੇ ਬੈਠੇ ਆ। ਉਹਨਾਂ ਨੂੰ ਸਮਾਜ ਦਾ ਦੁੱਖ ਉਨੀ ਦੇਰ ਤੱਕ ਹੀ ਚਮਕਦਾ ਉਹਨਾਂ ਦੇ ਵਿੱਚ, ਉਨੀ ਦੇਰ ਤੱਕ ਹੀ ਝਲਕਦਾ ਜਿੰਨੀ ਦੇਰ ਤੱਕ ਉਹ ਕੁਰਸੀ ਤੋਂ ਦੂਰ ਹੁੰਦੇ ਆ। ਜਦੋਂ ਕੁਰਸੀ ਤੇ ਬੈਠ ਜਾਂਦੇ ਆ, ਉਦੋਂ ਉਹਨਾਂ ਨੂੰ ਸਮਾਜ ਦਾ ਕੋਈ ਦੁੱਖ ਨਹੀਂ ਹੁੰਦਾ। ਸੋ ਅੱਜ ਉਹਨਾਂ ਨੂੰ ਜਿਹੜੀ ਬੇਲਗਾਮ ਰਾਜਨੀਤੀ ਹੋ ਚੁੱਕੀ ਆ, ਉਹਨੂੰ ਪੱਕੇ ਤੌਰ ਤੇ ਨੱਥ ਪਾਉਣ ਲਈ ਇਹ ਜਿਹੜੀ ਯਾਤਰਾ ਆਪਣੇ ਭਰਾਵਾਂ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਨਿਕਲੀ ਹੈ ਕਿ ਆਓ ਆਉਣ ਵਾਲੇ ਸਮੇਂ ਦੇ ਵਿੱਚ ਦੂਜਿਆਂ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਘਰ ਨੂੰ ਦੇਖ ਲਈਏ ਕਿ ਜਿਹੜੇ ਸਾਡੇ ਹੁਣ ਤੱਕ ਲੀਡਰ ਬਣੇ, ਅਧਿਕਾਰੀ ਕਰਮਚਾਰੀ ਬਣੇ, ਜਿਨ੍ਹਾਂ ਨੇ ਸਮਾਜ ਲਈ ਕੁਝ ਕੀਤਾ ਨਹੀਂ, ਜਿਨ੍ਹਾਂ ਦੀ ਅਣਖ ਮਰ ਗਈ, ਅੱਜ ਆਪਣੀ ਅਣਖ ਨੂੰ ਜਗਾਈਏ ਕਿ ਜੇਕਰ ਉਹ ਸਾਡੇ ਲਈ ਕੁਝ ਨਹੀਂ ਕਰਦੇ ਤਾਂ ਫਿਰ ਅਸੀਂ ਵੀ ਉਹਨਾਂ ਨੂੰ ਮਾਣ ਸਤਿਕਾਰ ਕਿਹੜੀ ਗੱਲ ਦਾ ਦੇ ਰਹੇ। ਜੇਕਰ ਜਿਨ੍ਹਾਂ ਨੇ ਸਾਡੀ ਖਾਤਰ ਕੀਤਾ, ਚਾਹੇ ਮਾਨਵਰ ਕਾਂਸ਼ੀ ਰਾਮ ਜੀ ਹਨ, ਚਾਹੇ ਬਾਬਾ ਸਾਹਿਬ ਜੀ ਹਨ, ਚਾਹੇ ਜੋਤੀਬਾ ਫੂਲੇ ਜੀ ਹਨ, ਜਿਨ੍ਹਾਂ ਨੇ ਇਸ ਸਮਾਜ ਲਈ, ਜਿਹੜਾ ਸ਼ਡਿਊਲਡ ਕਾਸਟ ਸਮਾਜ ਹੈ, ਉਹਨਾਂ ਲਈ ਕੰਮ ਕੀਤਾ, ਉਹਨਾਂ ਦਾ ਮਾਣ ਸਤਿਕਾਰ ਸਾਡੇ ਦਿਲਾਂ ਦੇ ਵਿੱਚ ਹੈ। ਪਰ ਜਿਹੜੇ ਲੀਡਰਾਂ ਨੇ ਸਾਡੇ ਸਮਾਜ ਨੂੰ ਵੇਚਿਆ, ਉਹਨਾਂ ਨੂੰ ਐਸੀ ਨੱਥ ਪੱਕੇ ਤੌਰ ਤੇ ਪਾਉਣ ਲਈ ਅਸੀਂ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਗੈਰ ਰਾਜਨੀਤਿਕ ਪਲੇਟਫਾਰਮ ਇਕੱਠੇ ਹੋ ਕੇ ਖੜਾ ਕਰਨਾ ਚਾਹੁੰਦੇ ਹਾਂ, ਤਾਂ ਕਿ ਅਸੀਂ ਵੀ ਜਿਹੜੇ ਆਪਣੇ ਗਦਾਰ ਆ, ਧੋਖੇਬਾਜ਼ ਆ, ਉਹਨਾਂ ਨੂੰ ਆਪਣੇ ਹੁਕਮਨਾਮੇ ਜਾਰੀ ਕਰਕੇ, ਆਪਣੇ ਫਤਵੇ ਜਾਰੀ ਕਰਕੇ ਅਜਿਹਾ ਸਬਕ ਸਿਖਾ ਦਈਏ ਕਿ ਤੁਸੀਂ ਹੁਣ ਬਚ ਨਹੀਂ ਸਕਦੇ, ਕਿਉਂਕਿ ਤੁਸੀਂ ਰਾਜ ਦੇ ਨਾਲ ਬੈਠ ਕੇ ਉੱਥੇ ਗੁੱਗੇ ਬਣ ਗਏ। ਜਦੋਂ ਰਾਜ ਚੋਂ ਬਾਹਰ ਨਿਕਲੇ ਉਦੋਂ ਸਾਨੂੰ ਆ ਕੇ ਤੁਸੀਂ ਬਰਗਲਾਉਂਦੇ ਆ। ਸੋ ਹੁਣ ਸਾਨੂੰ ਆਪਣੀ ਅਣਖ ਜਗਾਉਣੀ ਪੈਣੀ ਆ। ਸੋ ਮੈਂ ਆਪਣੇ ਸਾਰੇ ਹੀ ਬੱਚਿਆਂ ਦਾ, ਆਪਣੇ ਭਰਾਵਾਂ ਦਾ, ਜਿਨ੍ਹਾਂ ਨੇ ਇਸ ਯਾਤਰਾ ਨੂੰ ਜੀ ਆਇਆਂ ਕਿਹਾ ਸੰਗਰੂਰ ਦੀ ਧਰਤੀ ਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਆਓ ਆਪਾਂ ਅੱਜ ਇਕੱਠੇ ਹੋਈਏ। ਇਹ ਯਾਤਰਾ ਜਿਹੜੀ ਆ ਉਹਨਾਂ ਉਨਤਾਲੀ ਜਾਤਾਂ ਦੀ ਯਾਤਰਾ ਹੈ, ਇਹ ਕਿਸੇ ਇੱਕ ਫਿਰਕੇ ਦੀ ਯਾਤਰਾ ਨਹੀਂ ਹੈ। ਜਿਨ੍ਹਾਂ ਨੂੰ ਬਾਬਾ ਸਾਹਿਬ ਨੇ ਸ਼ਡਿਊਲਡ ਕਾਸਟ ਕਿਹਾ, ਇਹ ਇਕੱਲੇ ਪੰਜਾਬ 'ਚ ਨਹੀਂ, ਸਾਰੇ ਸੂਬਿਆਂ ਦੇ ਵਿੱਚ ਉਹਨਾਂ ਨੇ ਸ਼ਡਿਊਲਡ ਕਾਸਟਾਂ ਦੀ ਲਿਸਟ ਬਣਾਈ। ਪਰ ਅੱਜ ਸਾਡੇ ਕੋਲ ਰਾਜ ਹੁੰਦਿਆਂ ਹੋਇਆਂ ਵੀ ਅਸੀਂ ਗੁਲਾਮ ਹੋ ਗਏ। ਸਾਡੇ ਬੇਤਹਾਸ਼ਾ ਐਮਐਲਏ ਤੁਰੇ ਫਿਰਦੇ ਹਨ, ਸਾਡੇ ਐਮਪੀ ਤੁਰੇ ਫਿਰਦੇ ਹਨ, ਪਰ ਅੱਜ ਅਸੀਂ ਸੜਕਾਂ ਤੇ ਕਹਿ ਰਹੇ ਹਾਂ ਕਿ ਸੰਵਿਧਾਨ ਬਚਾਓ, ਸੰਵਿਧਾਨ ਬਚਾਓ। ਫਿਰ ਅਸੀਂ ਇਹ ਲੀਡਰ ਜਿਹੜੇ ਕਿਹੜੇ ਕੰਮ ਦੇ ਸਾਡੇ ਆਉਣੇ ਆ, ਜਿਹੜੇ ਅਸੀਂ ਵਿਧਾਨ ਸਭਾ ਚੁਣ ਕੇ ਭੇਜਦੇ ਆ, ਜਿਹੜੇ ਪਾਰਲੀਮੈਂਟ ਚੁਣ ਕੇ ਭੇਜਦੇ ਆ। ਸੋ ਆਓ ਇਹਨਾਂ ਗੱਲਾਂ ਨੂੰ ਵਿਚਾਰੀਏ। ਆਪਾਂ ਜਿੱਥੇ ਵੀ ਇਕੱਠੇ ਹੋਣਾ ਹੈ ਉੱਥੇ ਡਿਟੇਲ ਦੇ ਵਿੱਚ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਦੀ ਵਿਚਾਰਧਾਰਾ ਤੁਹਾਡੇ ਵਿੱਚ ਰੱਖਾਂਗੇ, ਤਾਂ ਕਿ ਸਾਡੇ ਬੱਚੇ ਬੱਚੇ ਨੂੰ ਪਤਾ ਲੱਗ ਸਕੇ ਅਤੇ ਵਿਚਾਰਾਂ ਦੇ ਨਾਲ ਅਸੀਂ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਜੁੜ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ।
ਬਾਬਾ ਜੀ ਦੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਜੀ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਜੀ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।